ਲਓ ਫਿਰ ਆਪ ਜੀ ਕਰੋ ਕਿਰਪਾਲਤਾ, ਹਿਰਦੇ ਦੀਆਂ ਡਿਆਰੀਆਂ ਖੋਲ੍ਹੋ, ਕਰੋ ਕਿਰਪਾਲਤਾ, ਬਖਸ਼ੋ ਅਸੀਸ, ਤਾਂ ਕਿ ਕੁਝ ਕਹਿਣ ਦਾ ਹੀਲਾ ਕਰ ਸਕਾਂ ਜੀ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਦੀ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 59 ਸ਼ਬਦ ਨੇ, ਜਿਹੜੇ ਕਿ 15 ਰਾਗਾਂ ਵਿੱਚ ਦਰਜ ਨੇ। ਇਹਨਾਂ ਤੋਂ ਇਲਾਵਾ 57 ਸ਼ਲੋਕ ਨੇ, ਜਿਨ੍ਹਾਂ ਨੂੰ ਆਪਾਂ ਨੌਵੇਂ ਮਹੱਲੇ ਦੇ ਸ਼ਲੋਕ ਕਹਿੰਦੇ ਹਾਂ, ਜਿਨ੍ਹਾਂ ਦੀ ਅੱਜ ਆਪਾਂ ਵਿਚਾਰ ਕਰਨੀ ਪ੍ਰਾਰੰਭ ਕਰ ਰਹੇ ਹਾਂ। ਸਾਧ ਸੰਗਤ, ਨੋਟ ਕਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਨਾ ਅਸੀਂ ਕੋਈ ਬਹੁਤਾ ਇਨਸਾਫ ਨਹੀਂ ਕੀਤਾ। ਤੁਸੀਂ ਆਖੋਗੇ ਕਿਸ ਗੱਲ ਤੋਂ? ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਕੋਈ ਬਹੁਤਾ ਇਨਸਾਫ ਨਹੀਂ ਜੇ ਕੀਤਾ। ਤੁਸੀਂ ਆਖੋਗੇ ਭਾਈ ਸਾਹਿਬ ਕਿਸ ਗੱਲ ਤੋਂ? ਕਿਤੇ ਆਪਣੇ ਆਪੇ ਦੀ ਪੜਚੋਲ ਕਰਕੇ ਦੇਖਿਓ ਸਾਧ ਸੰਗਤ, ਮੈਨੂੰ ਕਈ ਵਾਰੀ ਬੜਾ ਦੁੱਖ ਆਉਂਦਾ ਜੀ। ਪੜਚੋਲ ਕਰਕੇ ਦੇਖਿਓ, ਜਦੋਂ ਕਿਤੇ ਨਾ ਦੀਵਾਨ ਦੀ ਸਮਾਪਤੀ ਤੇ ਲਾ ਲਓ, ਕਿਸੇ ਪ੍ਰੋਗਰਾਮ ਤੇ ਲਾ ਲਓ, ਕਿਤੇ ਨੌਵੇਂ ਪਾਤਸ਼ਾਹ ਦੀ ਪਾਵਨ ਬਾਣੀ 'ਚ ਹੁਕਮਨਾਮਾ ਅਗਰ ਆ ਗਿਆ ਨਾ, ਤੇ ਕਈ ਪਤਾ ਕੀ ਸਮਝਦੇ ਨੇ? ਕਹਿੰਦੇ ਜੀ ਬੜਾ ਕਰੜਾ ਹੁਕਮਨਾਮਾ ਆਇਆ ਅੱਜ, ਬੜਾ ਸਖਤ ਹੁਕਮਨਾਮਾ ਆਇਆ। ਕਿਤੇ ਨੋਟ ਕਰਕੇ ਦੇਖਿਓ, ਗੁਰੂ ਕਦੇ ਸਖਤ ਬੋਲਦਾ ਜੀ? ਗੁਰੂ ਨੇ 17 ਜੰਗਾਂ ਲੜੀਆਂ ਤਾਂ ਸਖਤ ਨਹੀਂ ਬੋਲਿਆ ਸਾਧ ਸੰਗਤ। ਉਹ ਤੇ ਮੈਦਾਨੇ ਜੰਗ ਵਿੱਚ ਜੂਝਣ ਤੇ ਵੀ ਕੌੜਾ ਨਹੀਂ ਬੋਲਿਆ, ਸਖਤ ਨਹੀਂ ਬੋਲਿਆ। ਉਹ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਵਾਰ ਕੇ ਵੀ ਕੌੜਾ ਨਹੀਂ ਬੋਲਿਆ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਚਨ ਆ ਗਿਆ ਤੇ ਅਸੀਂ ਕਹਿ ਦਿੰਦੇ ਹਾਂ, ਅੱਜ ਬੜਾ ਕਰੜਾ ਬਚਨ ਆਇਆ ਜੀ। ਤੁਸੀਂ ਦੇਖਿਓ ਸਾਧ ਸੰਗਤ, ਆਪਣੇ ਆਪ ਮਹਿਸੂਸ ਕਰਿਓ। ਔਰ ਇੱਕ ਹੋਰ ਗੱਲ ਨਾਲ ਹੀ ਕਹਿ ਦਿਓ, ਜੋ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਸਾਧ ਸੰਗਤ, ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਕੇਵਲ ਸੋਗਵੀਂ ਦੀਵਾਨਾਂ ਤੱਕ ਸੀਮਤ ਕਰਕੇ ਰੱਖ ਦਿੱਤਾ। ਨੋਟ ਕਰਿਓ ਕਿਤੇ ਸਾਧ ਸੰਗਤ, ਕਿਤੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਬਦ ਇਸ ਤਰ੍ਹਾਂ ਸੁਣਿਆ ਤੁਸੀਂ? ਕਿਤੇ ਅੰਤਿਮ ਅਰਦਾਸ ਹੋਏ, ਦੁਸਹਿਰਾ ਹੋਵੇ, ਬਰਸੀ 'ਚ ਬਰਸੀ ਹੋਵੇ, ਤੇ ਤਾਂ ਹੀ ਇਹਨਾਂ ਸ਼ਬਦਾਂ ਦਾ ਕੀਰਤਨ ਹੁੰਦਾ ਤੇ ਤਾਂ ਹੀ ਇਹਨਾਂ ਸ਼ਬਦਾਂ ਦੀ ਕਥਾ ਹੁੰਦੀ ਹੈ। ਅੱਗੇ ਪਿੱਛੇ ਕਿਤੇ ਦੱਸਿਓ ਮੈਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਦਾ ਪਾਠ ਵਿਚਾਰ ਹੁੰਦੀ ਹੋਵੇ। ਸਾਡੇ ਦਿਮਾਗ 'ਚ ਇੱਕ ਗੱਲ ਸੈੱਟ ਹੋ ਗਈ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਮੌਤ ਦੇ ਵਿਸ਼ੇ ਤੇ ਹੀ ਹੈ। ਨਹੀਂ ਭਾਈ, ਕਿਤੇ ਬਾਣੀ ਨੂੰ ਪੜ੍ਹ ਕੇ ਦੇਖਿਓ ਸਾਧ ਸੰਗਤ। ਯਕੀਨ ਜਾਣਿਓ, ਜਿੰਨਾ ਲਾਗੇ ਹੋ ਕੇ ਬਾਣੀ ਨੂੰ ਪੜ੍ਹੋਗੇ ਨਾ ਤੇ ਗੱਲਾਂ ਸਮਝ ਆਣੀਆਂ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਇੱਕ ਬਹੁਤ ਵੱਡੀ ਯਾਤਰਾ ਕਰਾਂਦੀ। ਇਸ ਸ਼ਲੋਕਾਂ ਤੋਂ ਪਹਿਲਾਂ ਇੰਟਰੋਡਕਸ਼ਨ ਥੋੜ੍ਹੀ ਜਿਹੀ ਦੇ ਲਾਂ ਸਾਧ ਸੰਗਤ, ਥੋੜ੍ਹੀ ਜਿਹੀ ਜਾਣਕਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ। ਇੱਕ ਯਾਤਰਾ ਕਰਾਈ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਸਭ ਤੋਂ ਪਹਿਲੇ ਗੱਲ ਪਤਾ ਕੀ ਆਖੀ? ਪਹਿਲਾ ਸ਼ਬਦ ਹੈ ਗੌੜੀ ਰਾਗ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਕਹਿੰਦੇ, ਸਾਧੋ, ਮਨ ਕਾ ਮਾਨ ਤਿਆਗੋ। ਇਹ ਪਹਿਲਾ ਬਚਨ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ। ਇੱਥੇ ਸਾਧੂ ਸ਼ਬਦ ਵਰਤਿਆ ਜੀ। ਨੁਕਤਾ ਬੜਾ ਗਹਿਰਾ ਜੇ, ਪੂਰੀ ਸੁਰਤੀ ਨਾਲ ਸੁਣਿਓ ਸਾਧ। ਇੱਥੇ ਇਹ ਨਹੀਂ ਆਖਿਆ ਕਿ ਹੰਕਾਰੀ ਲੋਕੋ ਆਪਣਾ ਮਾਨ ਤਿਆਗੋ, ਸ਼ਬਦ ਵਰਤਿਆ ਸਾਧੂ। ਸੱਚਮੁੱਚ ਸੋਚਣ ਤੇ ਬੰਦਾ ਮਜਬੂਰ ਹੋ ਜਾਂਦਾ। ਸਾਧੂ ਜਿਹੜਾ ਸਾਧਨਾ ਕਰਨ ਵਾਲਾ, ਉਹਨੂੰ ਕਹਿੰਦੇ ਵੀ ਹੰਕਾਰ ਤੋਂ ਬਚ, ਸਾਧੋ ਮਨ ਕਾ ਮਾਨ ਤਿਆਗੋ। ਇੱਥੇ ਤੇ ਹੋਣਾ ਚਾਹੀਦਾ ਸੀ ਹੰਕਾਰੀ ਲੋਕੋ ਆਪਣਾ ਹੰਕਾਰ ਤਿਆਗੋ। ਇੱਥੇ ਸਾਧੂ ਕਿਉਂ ਸ਼ਬਦ ਵਰਤਿਆ? ਆਖਿਆ ਤੂੰ ਸਾਧਨਾ ਕਰਨ ਤੁਰਿਆ, ਜਦੋਂ ਵੀ ਹੰਕਾਰ ਹੁੰਦਾ ਤੇ ਚੰਗੀਆਂ ਗੱਲਾਂ ਦਾ ਹੁੰਦਾ, ਜਦੋਂ ਵੀ ਹੰਕਾਰ ਹੁੰਦਾ ਗੁਣਾਂ ਦਾ ਹੁੰਦਾ। ਕਿਤੇ ਐਸਾ ਨਾ ਹੋਵੇ 4 ਦਿਨ ਸਾਧਨਾ ਕਰਕੇ ਆਖੇ ਕਿ ਮੇਰੇ ਤੋਂ ਵੱਡਾ ਸਾਧੂ ਕੋਈ ਨਹੀਂ। ਜੇ ਸਾਧਨਾ ਕਰਨ ਤੁਰਿਆ ਤੇ ਹੰਕਾਰ ਤੋਂ ਬਚ ਕੇ ਰਹੀਂ। ਸਭ ਤੋਂ ਪਹਿਲਾਂ ਜ਼ਿੰਦਗੀ 'ਚ ਅਗਰ ਤਿਆਗ ਕਰਨਾ ਤੇ ਹੰਕਾਰ ਦਾ ਤਿਆਗ ਕਰੇ। ਸੱਚਮੁੱਚ ਗਿਆਨੀ ਮਸਕੀਨ ਜੀ ਇੱਕ ਬਚਨ ਕਿਹਾ ਕਰਦੇ ਸਨ, ਕਹਿੰਦੇ ਮਾਇਆ ਤਿਆਗਣੀ ਕੋਈ ਔਖੀ ਗੱਲ ਨਹੀਂ, ਘਰ ਤਿਆਗਣਾ ਵੀ ਕੋਈ ਔਖਾ ਨਹੀਂ ਹੈ। ਅਗਰ ਸਭ ਤੋਂ ਔਖਾ ਕੁਝ ਤਿਆਗਣਾ ਤੇ ਉਹ ਹੰਕਾਰ ਤਿਆਗਣਾ। ਕਬੀਰ ਸਾਹਿਬ ਦਾ ਬਚਨ ਤੁਸੀਂ ਪੜ੍ਹਦੇ ਹੋ, ਕਬੀਰ ਮਾਇਆ ਤਜੀ ਤਾਂ ਕਿਆ ਪਿਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀਬਰ ਸਭੇ ਗਲੇ, ਮਾਨ ਸਭੈ ਕੋ ਖਾਏ। ਕਹਿੰਦੇ ਸੱਚਮੁੱਚ ਇਸ ਮਾਨ ਨੇ ਵੱਡੇ ਵੱਡੇ ਦੇਵਤੇ ਰਿਸ਼ੀ ਮੁਨੀ ਜਿਹੜੇ ਤਬਾਹ ਕਰਕੇ ਰੱਖ ਦਿੱਤੇ, ਉਹਨਾਂ ਦੇ ਜੀਵਨ ਜਿਹੜੇ ਗਰਕ ਕਰਕੇ ਰੱਖ ਦਿੱਤੇ, ਸਾਰਿਆਂ ਨੂੰ ਇਸ ਹੰਕਾਰ ਨੇ ਖਾ ਲਿਆ। ਇਸ ਕਰਕੇ ਕਹਿ ਰਿਹਾ ਇਸ ਹੰਕਾਰ ਤੋਂ ਬਚ ਕੇ ਰਹੀਂ ਜੇ ਸਾਧਨਾ ਕਰਨ ਤੁਰਿਆ। ਤੇ ਗਿਆਨੀ ਮਸਕੀਨ ਜੀ ਦਾ ਬਚਨ ਕਹਿਣ ਲੱਗਾ ਸਾਂ, ਕਹਿੰਦੇ ਮੈਨੂੰ ਇੱਕ ਸਾਧ ਮਿਲਿਆ ਤੇ ਉਹਦੀ ਜ਼ਬਾਨ ਤੇ ਇੱਕ ਬਚਨ ਚੜ੍ਹ ਗਿਆ। ਜਿਹੜਾ ਵੀ ਆਏ ਉਹਨੂੰ ਕਹਿਣਾ, ਤੁਹਾਨੂੰ ਨਹੀਂ ਪਤਾ ਮੈਂ ਕਰੋੜਾਂ ਦੀ ਜਾਇਦਾਦ ਨੂੰ ਲੱਤ ਮਾਰ ਕੇ ਫੇਰ ਸਾਧੂ ਬਣਿਆ। ਤੇ ਗਿਆਨੀ ਮਸਕੀਨ ਜੀ ਕਹਿੰਦੇ ਜੇ ਲੱਤ ਵੱਜੀ ਕੋਈ ਨਹੀਂ, ਜੇ ਲੱਤ ਵੱਜੀ ਹੁੰਦੀ ਤੇ ਇਹ ਗੱਲ ਨਾ ਤੂੰ ਕਰਦਾ, ਉਹ ਜਿਹੜੇ ਧਨ ਪਦਾਰਥ ਤਿਆਗੇ ਤੇਰੀ ਲੱਤ ਨਾਲ ਹੀ ਚੰਬੜ ਗਏ ਨਾ। ਕਈਆਂ ਨੂੰ ਧਨ ਪਦਾਰਥ ਦਾ ਹੰਕਾਰ ਹੈ ਤੇ ਕਈਆਂ ਨੂੰ ਧਨ ਪਦਾਰਥ ਛੱਡਣ ਦਾ ਹੰਕਾਰ ਹੈ। ਗੱਲ ਤਾਂ ਉੱਥੇ ਖੜੀ ਹੈ। ਕਹਿੰਦੇ ਕਿ ਤੂੰ ਬਾਰ-ਬਾਰ ਕਹਿ ਰਿਹਾ ਕਿ ਮੈਂ ਐਵੇਂ ਸਾਧੂ ਨਹੀਂ ਬਣਿਆ, ਮੈਂ ਕਰੋੜਾਂ ਦੀ ਜਾਇਦਾਦ ਛੱਡ ਕੇ ਲੱਤ ਮਾਰ ਕੇ ਸਾਧੂ ਬਣਿਆ। ਉਹ ਲੱਤ ਵੱਜੀ ਨਹੀਂ ਸੱਜਣਾ। ਕਈਆਂ ਨੂੰ ਮਾਇਆ ਦਾ ਹੰਕਾਰ ਤੇ ਕਈਆਂ ਨੂੰ ਮਾਇਆ ਦੇ ਤਿਆਗ ਦਾ ਹੰਕਾਰ ਹੈ। ਗੱਲ ਉੱਥੇ ਹੀ ਖੜੀ ਹੈ। ਜੇ ਸੱਚਮੁੱਚ ਲੱਤ ਵੱਜੀ ਹੁੰਦੀ ਤੇ ਅੱਜ ਤੂੰ ਗੱਲ ਕਰਦਾ ਹੀ ਨਾ। ਤੇਰੀ ਜ਼ੁਬਾਨ ਤੇ ਹੰਕਾਰ ਉਸੇ ਤਰ੍ਹਾਂ ਟਪਕਦਾ ਪਿਆ, ਸਿਰਫ ਉਹਦੀ ਕਿਸਮ ਚੇਂਜ ਹੋ ਗਈ। ਮੈਂ ਹੁਣੇ ਆਂਦਾ ਆਂਦਾ ਨਾ ਗਿਆਨੀ ਜੀ ਨਾਲ ਕੋਈ ਬਚਨ ਕਹਿ ਰਿਹਾ ਸਾਂ, ਹੰਕਾਰੀ ਬੰਦਾ ਸੌਖੇ ਕਿਤੇ ਹਾਰ ਨਹੀਂ ਜੇ ਮੰਨਦਾ। ਕਰਦਾ ਪਤਾ ਕੀ ਹੈ? ਜਿਸ ਗੱਲ ਦਾ ਇਹ ਹੰਕਾਰ ਕਰਦਾ ਉਸੇ ਗੱਲ ਦੀ ਅਗਰ ਬੰਦੇ ਦੀ ਹਾਰ ਹੋ ਜੇ ਨਾ, ਫਿਰ ਕੀ ਕਰਦਾ? ਉਸ ਹੰਕਾਰ ਦੀ ਕਿਸਮ ਬਦਲ ਲੈਂਦਾ। ਪਰ ਸੌਖੇ ਕਿਤੇ ਹੰਕਾਰ ਨਹੀਂ ਛੱਡਦਾ। ਇੱਕ ਗਾਣਾ ਪੰਜਾਬੀ ਆਇਆ ਸੀ ਨਾ ਪਿੱਛੇ, ਕਹਿੰਦੇ ਮੌਤ ਮਾਰਦੀ ਨਾ ਬੰਦੇ ਨੂੰ ਤਾਂ ਈਗੋ ਮਾਰਦੀ, ਮੌਤ ਨਹੀਂ ਮਾਰਦੀ। ਮੌਤ ਤੇ ਇੱਕ ਵਾਰ ਸਰੀਰਕ ਤੌਰ ਤੇ ਆਣੀ ਆ, ਜਦੋਂ ਵੀ ਬੰਦੇ ਨੂੰ ਮਾਰਦਾ ਆਤਮਿਕ ਤੌਰ ਤੇ ਹੰਕਾਰ ਹੀ ਮਾਰਦਾ। ਇਸ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਬਾਣੀ ਦਾ ਮੁੱਢ ਪਾਇਆ ਤਿਆਗ ਤੋਂ। ਤੇ ਆਖਿਆ ਮੈਂ ਤੈਨੂੰ ਇਹ ਨਹੀਂ ਕਹਿੰਦਾ ਤੂੰ ਘਰ ਦਾ ਤਿਆਗ ਕਰ, ਤੂੰ ਧਨ ਪਦਾਰਥ ਦਾ ਤਿਆਗ ਕਰ, ਤੂੰ ਮਾਇਆ ਦਾ ਤਿਆਗ ਕਰ, ਬਸ ਇੱਕ ਚੀਜ਼ ਦਾ ਤਿਆਗ ਕਰ ਦੇ ਸਾਧੋ, ਮਨ ਕਾ ਮਾਨ ਤਿਆਗੋ। ਇਹ ਆ ਹੀ ਜਾਂਦੀ ਜੀ ਕਿਸੇ ਨਾ ਕਿਸੇ ਰੂਪ ਚ ਸਾਧ ਸੰਗਤ, ਤੁਸੀਂ ਦੇਖਿਓ। ਬਸ ਵੱਡੀ ਪ੍ਰੋਬਲਮ ਇਹ ਹੈ ਕਿ ਬੰਦੇ ਨੂੰ ਆਪਣਾ ਹੰਕਾਰ ਨਹੀਂ ਲੱਭਦਾ, ਇਹਨੂੰ ਦੂਜੇ ਦਾ ਹੰਕਾਰ ਲੱਭਦਾ। ਨਹੀਂ ਤਾਂ ਫੇਰ ਹੀ ਪਾ ਹੀ ਜਾਂਦੀ ਹੈ ਹੰਕਾਰ, ਈਗੋ ਜਿਹੜੀ ਹੈ ਸਾਧ ਸੰਗਤ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਿਸ ਭਾਗੋ। ਕਹਿੰਦੇ ਕਾਮ ਤੇ ਕ੍ਰੋਧ ਵੀ ਇਸ ਤਰ੍ਹਾਂ ਜਿਵੇਂ ਮਾੜੇ ਲੋਕਾਂ ਦੀ ਸੰਗਤ ਕਰਨੀ ਹੋਵੇ। ਮੈਂ ਲਾਗੇ ਕਰਾਂ, ਇਹ ਪਹਿਲਾ ਸ਼ਬਦ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿਆਗ ਤੋਂ ਸ਼ੁਰੂਆਤ। ਤੇ ਸੰਪੂਰਨਤਾ ਕਿੱਥੇ ਹੁੰਦੀ ਹੈ? ਲਾਸਟ ਸ਼ਲੋਕ ਕਿਹੜਾ ਜੀ? ਕਿੰਨੀ ਵਾਰ ਤੁਸੀਂ ਸ਼ਲੋਕ ਪੜ੍ਹੇ ਹੋਣੇ ਨੇ, ਪਰ ਭਾਗਾਂ ਵਾਲੀ ਰੂਹ ਹੋਵੇਗੀ ਜਿਹਨੂੰ ਪਤਾ ਹੋਵੇਗਾ ਲਾਸਟ ਸ਼ਲੋਕ ਕਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ। ਪੁੱਛਿਆ ਹੋਣਾ, ਮਹਾਰਾਜ ਜੇ ਤਿਆਗ ਦੱਸ ਦਿੱਤਾ ਫਿਰ ਪਕੜ ਕਿਹਦੀ ਕਰੀਏ? ਮਹਾਰਾਜ ਕਹਿੰਦੇ ਪਕੜ ਕਰੋ ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਗਹਿਓ ਦਾ ਅਰਥ ਕੀ ਹੁੰਦਾ? ਪਕੜਨਾ। ਕਹਿੰਦੇ ਤਿਆਗ ਮਾਨ ਦਾ ਕਰ ਤੇ ਪਕੜ ਪਰਮਾਤਮਾ ਦੇ ਨਾਮ ਦੀ ਕਰ, ਤੇਰਾ ਜੀਵਨ ਸਵਰਗ ਬਣ ਜਾਏਗਾ। ਸੋ ਪਹਿਲਾਂ ਬੇਨਤੀ ਕੀਤੀ 59 ਸ਼ਬਦ 15 ਰਾਗਾਂ ਦੇ ਵਿੱਚ ਤੇ 57 ਸ਼ਲੋਕ ਜਿਹੜੇ ਨੇ, ਇਹ ਜਿਨ੍ਹਾਂ ਦੀ ਵਿਚਾਰ ਅੱਜ ਆਪਾਂ ਪ੍ਰਾਰੰਭ ਕਰਨ ਲੱਗੇ ਹਾਂ। ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੀਸਰੀ ਗੱਲ ਸਾਧ ਸੰਗਤ, ਗੁਰੂ ਕਲਗੀਧਰ ਪਾਤਸ਼ਾਹ ਨੇ ਕਿੱਡੀ ਵੱਡੀ ਸਾਡੇ ਤੇ ਕਿਰਪਾ ਹੋਈ ਸਾਧ ਸੰਗਤ। ਆਖਿਆ ਤੈਨੂੰ ਇਹ ਜੀਵਨ ਮਿਲਿਆ, ਇਹ ਕੇਵਲ ਖਾਣ ਪੀਣ ਹੱਸਣ ਖੇਡਣ ਵਾਸਤੇ ਨਹੀਂ। ਇਹ ਦੋ ਤਿੰਨ ਬਚਨ ਕਰਨੇ ਜ਼ਰੂਰੀ ਸਨ ਤਾਂ ਕਿ ਸ਼ਲੋਕਾਂ ਦੀ ਵਿਚਾਰ ਸਹੀ ਤਰੀਕੇ ਨਾਲ ਆਰੰਭ ਹੋ ਸਕੇ ਸਾਧ ਸੰਗਤ, ਗੱਲ ਪਕੜ ਵਿੱਚ ਆ ਜਾਏ। ਆਖਿਆ ਜੀਵਨ ਮਿਲਿਆ ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਵਾਸਤੇ। ਇਹ ਜੀਵਨ ਵਾਰ-ਵਾਰ ਨਹੀਂ ਮਿਲਣਾ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਰਲਭ ਹੈ, ਹੋਏ ਨਾ ਬਾਰਾ ਬਾਰ। ਇਹ ਵਾਰ-ਵਾਰ ਨਹੀਂ ਮਿਲਣਾ। ਇਹ ਇੱਕ ਵਾਰ ਤੈਨੂੰ ਜੀਵਨ ਮਿਲਿਆ, ਦੇਖੀਂ ਇਹਦੇ ਤੋਂ ਲਾਭ ਉਠਾ ਲਈਂ, ਕਿਉਂਕਿ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕੋ ਇੱਕ ਮੌਕਾ ਮਿਲਿਆ ਸੱਜਣਾ, ਇੱਕ ਵਾਰ ਮਿਲਿਆ, ਕਿਤੇ ਇਸ ਨੂੰ ਮਿਸ ਨਾ ਕਰੀਂ, ਤੈਨੂੰ ਜੀਵਨ ਮਿਲਿਆ। ਤੇ ਗੁਰੂ ਨੇ ਪਰਉਪਕਾਰ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦਾ ਖਜ਼ਾਨਾ ਵੀ ਦੇ ਦਿੱਤਾ। ਆਖਿਆ ਇਹਨੂੰ ਪੜ੍ਹੋ, ਵਿਚਾਰੋ ਤੇ ਸਿੱਖੋ ਕਿਵੇਂ ਜੀਵਨ ਨੂੰ ਸਵਾਰਨਾ ਤਾਂ ਕਿ ਸਾਡੇ ਜੀਵਨ ਦੀ ਯਾਤਰਾ ਸਫਲੀ ਹੋ ਜਾਏ। ਇਹ ਸਾਰੀ ਬਾਣੀ ਮੰਤਰ ਨਹੀਂ ਹੈ, ਇਹ ਬਾਣੀ ਇੱਕ ਜੀਵਨ ਦੀ ਜਾਚ ਹੈ। ਕਹਿਣ ਲੱਗੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿੱਡਾ ਵੱਡਾ ਪਰਉਪਕਾਰ ਕੀਤਾ, ਨੋਟ ਕਰਿਓ ਸਾਧ ਸੰਗਤ। ਤੁਸੀਂ ਦੇਖਿਓ, ਅਸੀਂ ਸਾਰੇ ਬੱਚਿਆਂ ਵਾਲੇ ਆ ਨਾ, ਬੱਚਾ ਜਦੋਂ ਸਕੂਲ ਜਾਂਦਾ ਨਾ, ਸਿਆਣੇ ਟੀਚਰ ਦੀ ਨਿਸ਼ਾਨੀ ਪਤਾ ਕੀ ਹੈ? ਅੱਜ ਕੱਲ੍ਹ ਤੇ ਤਕਰੀਬਨ ਬੱਚੇ ਕੋਸ਼ਿਸ਼ ਕਰਦੇ ਪੂਰਾ ਪੂਰਾ ਸਿਲੇਬਸ ਜਿਹੜਾ ਉਹ ਤਿਆਰ ਕਰਦੇ, ਤਾਂ ਕਿ ਕਿਤੇ ਐਗਜ਼ਾਮ ਵਿੱਚ ਕਿਸੇ ਕੁਐਸਚਨ ਦੀ ਕੋਈ ਪ੍ਰੋਬਲਮ ਨਾ ਆ ਜਾਏ। ਸਾਧ ਸੰਗਤ, ਪੂਰੀ ਤਿਆਰੀ ਕਰਦੇ। ਫਿਰ ਵੀ ਸਿਆਣਾ ਟੀਚਰ ਆਪਾਂ ਜਦੋਂ ਪੜ੍ਹਦੇ ਸਾਂ, ਪਤਾ ਕੀ ਕਹਿੰਦਾ ਸੀ? ਕਹਿੰਦਾ ਠੀਕ ਹੈ, ਜਿਹੜੇ ਬੱਚੇ ਪੂਰਾ ਸਿਲੇਬਸ ਨਹੀਂ ਕਰ ਸਕਦੇ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਫੇਲ ਹੋ ਜਾਣ। ਨੋਟ ਕਰਿਓ ਸਾਧ ਸੰਗਤ, ਹੁਣ ਸਾਰੇ ਬੱਚੇ ਤੇ ਇੱਕੋ ਜਿਹੇ ਇੰਟੈਲੀਜੈਂਟ ਨਹੀਂ ਹੁੰਦੇ। ਕਹਿੰਦੇ ਕਿ ਮੈਂ ਚਾਹੁੰਦਾ ਮੇਰੀ ਪੂਰੀ ਕਲਾਸ ਪਾਸ ਹੋ ਜਾਏ। ਇੱਕ ਉਦਾਹਰਨ ਦੇਣ ਲੱਗਾ, ਇਸ ਸ਼ਲੋਕਾਂ ਦੇ ਪਰਖਾਏ।
ਸਿਆਣਾ ਟੀਚਰ ਕਹਿੰਦਾ ਸੀ, ਮੈਂ ਚਾਹੁੰਦਾ ਕਿ ਮੇਰੀ ਪੂਰੀ ਦੀ ਪੂਰੀ ਕਲਾਸ ਪਾਸ ਹੋ ਜਾਏ। ਹੁਣ ਜ਼ਰੂਰੀ ਨਹੀਂ ਕਿ ਸਾਰੇ ਤੁਸੀਂ ਟਾਪਰ ਆਵੋ, ਕੁਝ ਐਸੇ ਬੱਚੇ ਨੇ ਜਿਹੜੇ ਨਹੀਂ ਇਤਨੇ ਇੰਟੈਲੀਜੈਂਟ। ਮੈਂ ਉਹਨਾਂ ਵਾਸਤੇ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਪੂਰਾ ਸਿਲੇਬਸ ਨਹੀਂ ਕਰ ਸਕਦੇ ਤਿਆਰ, ਤੇ ਤੁਹਾਨੂੰ ਕੁਝ ਇੰਪੋਰਟੈਂਟ ਕੁਐਸਚਨ ਦੱਸਾਂ। ਤੁਸੀਂ ਦੇਖਿਓ ਸਾਧ ਸੰਗਤ, ਸਾਡੇ ਤੁਹਾਡੇ ਜੀਵਨ 'ਚ ਗੱਲਾਂ ਵਾਪਰੀਆਂ, ਕੋਈ ਜ਼ਰੂਰੀ ਕੁਐਸਚਨ ਤੁਹਾਨੂੰ ਦੱਸ ਦਿੰਦਾ, ਇਹ ਸਾਰੇ ਕੁਐਸਚਨ ਸਾਲਵ ਕਰ ਲਿਓ, ਇਹਦੀ ਤਿਆਰੀ ਕਰ ਲਿਓ, ਤੁਸੀਂ ਘੱਟੋ ਘੱਟ ਪਾਸ ਜ਼ਰੂਰ ਹੋ ਜਾਓਗੇ। ਯਕੀਨ ਜਾਣੋ, ਠੀਕ ਗੁਰੂ ਕਲਗੀਧਰ ਪਾਤਸ਼ਾਹ ਨੇ ਇਹ ਨੌਵੇਂ ਮਹਿਲੇ ਦੇ ਸ਼ਲੋਕ ਲਾਸਟ ਵਿੱਚ ਦਰਜ ਕਰਕੇ ਨਾ, ਮੈਨੂੰ ਇੰਜ ਪ੍ਰਤੀਤ ਹੁੰਦਾ ਕਿ ਇਹੀ ਮੈਸੇਜ ਦਿੱਤਾ, ਦੁਨੀਆ ਦੇ ਲੋਕੋ, ਜੇ ਤੁਸੀਂ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨਹੀਂ ਪੜ੍ਹ ਸਕਦੇ, ਘੱਟੋ ਘੱਟ ਇਹ ਇੰਪੋਰਟੈਂਟ ਕੁਐਸਚਨਾਂ ਦੇ ਆਨਸਰ ਜਿਹੜੇ ਨਾ ਇਹਨਾਂ ਸ਼ਲੋਕਾਂ ਦੇ ਅੰਦਰ ਦਿੱਤੇ ਨਾ, ਤੁਸੀਂ ਇਹਨਾਂ ਸ਼ਲੋਕਾਂ ਨੂੰ ਪੜ੍ਹੋ ਤੇ ਵਿਚਾਰੋ, ਤਾਂ ਵੀ ਤੁਸੀਂ ਪਾਸ ਹੋ ਜਾਓਗੇ। ਇਹ ਸ਼ਾਰਟ ਜਿਹਨੂੰ ਕਹਿੰਦੇ ਨਾ, ਇੰਪੋਰਟੈਂਟ ਕੁਐਸਚਨਾਂ ਦੇ ਆਨਸਰ ਦਿੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨੂੰ ਸੰਖੇਪ ਰੂਪ 'ਚ ਗੱਲ ਜਿਹੜੀ ਸਾਡੇ ਸਾਹਮਣੇ ਰੱਖ ਦਿੱਤੀ। ਤਾਈਓ ਇੱਕ ਨਾ ਸਾਡੇ ਸਾਹਮਣੇ ਉਦਾਹਰਨ ਆਂਦੀ ਹੈ, ਜਦੋਂ ਘਰਾਂ 'ਚ ਕਿਤੇ ਪਾਠ ਹੁੰਦਾ ਨਾ ਸਾਧ ਸੰਗਤ, ਅੱਜ ਤੇ ਚਲੋ ਕੰਮ ਹੀ ਮੁੱਕ ਗਏ ਨਾ ਘਰਾਂ 'ਚ ਅਖੰਡ ਪਾਠ ਦੇ। ਘਰਾਂ 'ਚ ਅਖੰਡ ਪਾਠ ਹੁੰਦੇ ਸੀ ਤੇ 3 ਦਿਨ ਲਗਾਤਾਰ ਕੋਈ ਪਾਠ ਨਹੀਂ ਸੁਣਦਾ, ਸਾਰੇ ਸੇਵਾ ਪਾਣੀ 'ਚ ਲੱਗੇ ਰਹਿੰਦੇ ਸੀ, ਆਏ ਗਏ ਦੀ ਸੇਵਾ 'ਚ ਲੱਗੇ ਰਹਿਣਾ। ਲੇਕਿਨ ਜਦੋਂ ਸ਼ਲੋਕ ਸ਼ੁਰੂ ਹੋਣ ਵਾਲੇ ਹੁੰਦੇ ਤੇ ਘਰ ਦਾ ਬਜ਼ੁਰਗ ਕੀ ਕਰਦਾ ਸੀ? ਉਹ ਕਹਿੰਦੇ, ਸਾਰਾ ਪਾਠ ਹੋ ਕੇ ਚੱਲਿਆ, ਉਹ ਘੱਟੋ ਘੱਟ ਆਓ ਸ਼ਲੋਕ ਹੀ ਸਰਵਣ ਕਰ ਲਓ। ਸਾਰਾ ਟੱਬਰ ਬਹਿ ਕੇ ਨੌਵੇਂ ਮਹਿਲੇ ਦੇ ਸ਼ਲੋਕ ਸੁਣਦਾ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਬਜ਼ੁਰਗਾਂ ਦੇ ਅੰਦਰੋਂ ਗੱਲ ਚੱਲਦੀ ਪਈ ਸੀ ਕਿ ਨਹੀਂ ਪੂਰੀ ਬਾਣੀ ਸੁਣ ਸਕੇ, ਘੱਟੋ ਘੱਟ ਨੌਵੇਂ ਮਹਿਲੇ ਦੇ ਸ਼ਲੋਕ ਹੀ ਸਰਵਣ ਕਰ ਲਓ। ਲਗਾਤਾਰ ਉਹ ਸ਼ਲੋਕ ਸਰਵਣ ਕਰੋਗੇ, ਜੋ ਪਹਿਲਾਂ ਵਿਸਤਾਰ ਵਿੱਚ ਗੱਲਾਂ ਕੀਤੀਆਂ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਉਹਨਾਂ ਨੂੰ ਮੇਰੇ ਸਤਿਗੁਰਾਂ ਨੇ ਸੰਖੇਪ ਰੂਪ ਚ ਸ਼ਲੋਕਾਂ 'ਚ ਦੱਸਿਆ।